ਦਾ ਗੁਣ ਪ੍ਰੇਮ ਹੈ, ਈਸ਼ਵਰ ਦਾ ਗੁਣ ਸ਼ਮਾ ਹੈ, ਈਸ਼ਵਰ ਦਾ ਗੁਣ ਦਇਆ ਹੈ। ਔਰ ਜਦੋਂ ਇਹੀ ਗੁਣ ਤੁਹਾਡੇ ਅੰਦਰ ਆ ਜਾਂਦੇ ਹੈ ਤਾਂ ਫਿਰ ਤੁਸੀਂ, ਕਿਉਂਕਿ ਗੁਣਾਂ ਕਰਕੇ ਹੀ ਬੰਦਾ ਉਹਦੇ ਨੇੜੇ ਹੁੰਦਾ ਹੈ। ਇਸ ਲਈ ਇੱਕ ਗੁਣ ਕਰਕੇ ਹੁਣ ਫਿਰ ਕਿੱਥੇ ਕਵਾਂਗੇ, ਹਰ ਇਨਸਾਨ ਪੰਜ ਤੱਤ ਤੋਂ ਹੀ ਬਣਿਆ ਹੈ। ਹਰ ਇਨਸਾਨ ਨੂੰ ਰੱਬ ਨੇ ਦੋ ਹੱਥ ਦਿੱਤੇ, ਦੋ ਪੈਰ ਦਿੱਤੇ ਹੈ। ਸਮਝਦੇ ਹੋ ਕਿ ਨਹੀਂ? ਯਾਨੀ ਸਰੀਰ ਦੀ ਬਣਾਵਟ ਸਾਰਿਆਂ ਦੀ ਕੁਦਰਤ ਨੇ, ਹਾਂ ਸ਼ਕਲਾਂ ਅਲੱਗ-ਅਲੱਗ ਹੈ, ਉਹ ਵੀ ਤਾਂ ਕਿ ਅਸੀਂ ਇੱਕ ਦੂਜੇ ਨੂੰ ਪਹਿਚਾਣ ਸਕੀਏ, ਪਰ ਬਣਾਵਟ ਸਾਰਿਆਂ ਦੀ ਇੱਕੋ ਹੀ ਹੈ। ਹੁਣ ਸਰੀਰ ਦੀ ਬਣਾਵਟ ਦੇਖ ਲਈਏ ਜਾਂ ਪੰਜ ਤੱਤ ਦੇਖ ਲਈਏ, ਉਹ ਰੱਬ ਨੇ ਇੱਕੋ ਹੀ ਰੱਖੇ ਹੈ। ਇਨਸਾਨ ਜਦ ਵੀ ਇੱਕ ਦੂਜੇ ਤੋਂ ਜਿੱਦਾਂ ਕਹਿ ਲਓ ਨਾ, ਇੱਕ ਦੂਜੇ ਤੋਂ ਅਲੱਗ ਹੁੰਦਾ ਹੈ, ਜਾਂ ਕਹਿ ਲਓ ਕਿ ਸ਼ੈਤਾਨ ਜਾਂ ਭਗਵਾਨ ਹੁੰਦਾ ਹੈ, ਤਾਂ ਉਹ ਸਰੀਰ ਦੇ ਕਰਕੇ ਨਹੀਂ, ਕਿਉਂਕਿ ਸਰੀਰ ਤਾਂ ਸਾਰਿਆਂ ਨੂੰ ਇੱਕੋ ਹੀ ਦਿੱਤਾ ਹੈ ਰੱਬ ਨੇ, ਇੱਕੋ ਜਿਹਾ ਦਿੱਤਾ ਹੈ। ਉਹ ਜਦ ਵੀ ਹੁੰਦਾ ਆਪਣੇ ਗੁਣਾਂ ਕਰਕੇ ਹੁੰਦਾ ਹੈ। ਜਿਹਦੇ ਬੁਰੇ ਗੁਣ ਹੈ ਫਿਰ ਉਹਨੂੰ ਅਸੀਂ ਕੀ ਕਹਿ ਸਕਦੇ ਹਾਂ? ਬੁਰੇ ਗੁਣ ਕਿਹਦੇ ਅੰਦਰ ਹੁੰਦੇ ਆ? ਤਾਂ ਜਿਹਦੇ ਚੰਗੇ ਗੁਣ ਹੈ ਉਹ ਕਿਹਦੇ ਅੰਦਰ ਹੁੰਦੇ ਆ? ਇਹਦਾ ਮਤਲਬ ਇਨਸਾਨ ਦੇ ਹੱਥ ਵੀ ਦੋ ਹੈ, ਪੈਰ ਵੀ ਦੋ ਹੈ, ਬਾਡੀ ਦੀ ਬਣਾਵਟ ਸੇਮ ਹੀ ਹੈ, ਪਰ ਇੱਕ ਆਪਣੇ ਗੁਣਾਂ ਕਰਕੇ ਸ਼ੈਤਾਨ ਹੋ ਸਕਦਾ, ਦੂਜਾ ਆਪਣੇ ਗੁਣਾਂ ਕਰਕੇ ਭਗਵਾਨ ਹੋ ਸਕਦਾ ਹੈ। ਤਾਂ ਹੁਣ ਇੱਥੇ ਸਾਨੂੰ ਕੀ ਚਾਹੀਦਾ ਹੈ ਕਿ ਅਗਰ ਅਸੀਂ ਆਪਣੇ ਆਪ ਨੂੰ ਭਗਵਾਨ ਤੱਕ ਲੈ ਕੇ ਜਾਣਾ ਚਾਹੁੰਦੇ ਤਾਂ ਸਾਨੂੰ ਆਪਣੇ ਗੁਣਾਂ ਨੂੰ ਅੱਛਾ, ਆਪਣੇ ਗੁਣ ਅੱਛੇ ਕਰਨੇ ਪੈਣਗੇ। ਬਾਹਰੋਂ ਨਹੀਂ ਕੋਈ, ਜਿੱਦਾਂ ਇਨਸਾਨ ਸੋਚੇ ਕਿਹੜਾ ਕੱਪੜਾ ਪਾਵਾਂ ਭਗਵਾਨ ਹੋ ਜਾਵਾਂ, ਜਾਂ ਆਪਣੇ ਸਰੀਰ ਨੂੰ ਕਿਹੜੀ ਭੂਸ਼ ਭੇਸ਼ਾ ਵੇਸ਼ਭੂਸ਼ਾ ਧਾਰਨ ਕਰਾਂ ਭਗਵਾਨ ਹੋ ਜਾਵਾਂ, ਇਹਦੇ ਨਾਲ ਭਗਵਾਨ ਨੂੰ ਕੋਈ ਮਤਲਬ ਨਹੀਂ ਹੈ। ਮਤਲਬ ਉਹਨੂੰ ਸਾਡੇ ਗੁਣਾਂ ਨਾਲ ਹੈ, ਮਤਲਬ ਸਾਡੀ ਅੰਦਰਲੀ ਕੁਆਲਿਟੀ ਨਾਲ ਹੈ। ਕਿਉਂਕਿ ਹਰ ਚੀਜ਼ ਇੱਥੇ ਫਿਰ ਕਵਾਂਗੇ ਕਿ ਹਰ ਚੀਜ਼ ਜਿਹੜੀ ਹੁੰਦੀ ਹੈ ਨਾ, ਹੁਣ ਦੇਖੋ ਤੁਸੀਂ ਇੱਕ ਫੋਨ ਦੇਖੋਗੇ, ਇੱਕ ਫੋਨ ਮਿਲਦਾ ਦਸ ਹਜ਼ਾਰ ਦਾ, ਸਮਝਦੇ ਹੋ ਕਿ ਨਹੀਂ, ਦਸ ਬਾਰਾਂ ਹਜ਼ਾਰ ਦਾ, ਔਰ ਇੱਕ ਉਸੇ ਹੀ ਸਾਈਜ਼ ਦਾ ਫੋਨ ਮਿਲੇਗਾ ਲੱਖ ਡੇਢ ਦੋ ਲੱਖ ਦਾ ਸਾਈਜ਼ ਆ। ਅੱਛਾ, ਹੁਣ ਫਰਕ ਕਿਉਂ ਹੈ? ਇੱਕ ਦਸ ਬਾਰਾਂ ਹਜ਼ਾਰ ਦਾ ਉਨੇ ਸਾਈਜ਼ ਦਾ ਹੀ ਹੈ ਔਰ ਦੂਜਾ ਡੇਢ ਦੋ ਲੱਖ ਦਾ ਹੈ, ਸਾਈਜ਼ ਉਨਾ ਹੀ ਹੋਏਗਾ, ਫਰਕ ਕੀ ਹੈ? ਫਰਕ ਉਹਦੇ ਅੰਦਰਲੇ ਫੀਚਰਸ ਦਾ ਫਰਕ ਹੈ, ਉਹਦੇ ਅੰਦਰਲੇ ਗੁਣਾਂ ਦਾ ਫਰਕ ਹੈ। ਉਹਦੇ ਅੰਦਰਲੇ ਗੁਣ ਇੱਕ ਨੂੰ ਦਸ ਹਜ਼ਾਰ ਦੀ ਵੈਲਿਊ ਦਿੰਦੇ ਹੈ ਤਾਂ ਦੂਜੇ ਨੂੰ ਡੇਢ ਲੱਖ ਦੀ ਵੈਲਿਊ ਦਿੰਦੇ। ਫਰਕ ਹੁੰਦਾ ਅੰਦਰਲੇ। ਇਹ ਤਾਂ ਬਾਹਰੋਂ ਤਾਂ ਬੰਦਾ ਨਾ ਟੈਲੀ ਮੋਬਾਈਲ ਹੀ ਹੈ, ਇਹੀ ਹੋਣਾ ਨਾ, ਮੇਰਾ ਮੋਬਾਈਲ ਕਿੱਥੇ ਹੈ, ਉਹਨੂੰ ਵੀ ਮੋਬਾਈਲ ਕਹਿਣਾ ਤਾਂ ਉਹਨੂੰ ਵੀ ਇਹੀ ਕਹਿਣਾ, ਕੋਈ ਸਪੈਸ਼ਲ ਥੋੜੀ ਕਹਿਣਾ ਬੰਦੇ ਨੇ ਕਿ ਉਹ ਸਪੈਸ਼ਲ ਮੋਬਾਈਲ ਹੈ ਜਾਂ ਉਹ ਸਧਾਰਨ ਮੋਬਾਈਲ ਹੈ। ਮੋਬਾਈਲ ਤਾਂ ਫੋਨ ਤਾਂ ਬੁਲਾਉਣ ਨੂੰ ਤਾਂ ਇੱਕੋ ਹੀ ਚੀਜ਼ ਬੁਲਾਈ ਜਾਣੀ ਹੈ, ਮੇਰਾ ਮੋਬਾਈਲ ਕਿੱਥੇ ਹੈ। ਜੇ ਕੋਈ ਡੇਢ ਲੱਖ ਦਾ ਉਹਨਾਂ ਵੀ ਕਹਿਣਾ ਮੇਰਾ ਮੋਬਾਈਲ, ਤਾਂ ਜੇ ਕੋਈ ਪੰਜਾਹ ਹਜ਼ਾਰ ਆਪਣੇ ਪੰਜ ਸੌ ਦਾ, ਚਲੋ ਪੰਜ ਸੌ ਦਾ ਘੱਟ ਗਿਆ ਹੋ ਗਿਆ ਨਾ, ਪੰਜ ਹਜ਼ਾਰ ਦਾ ਹੈ ਜਾਂ ਦਸ ਹਜ਼ਾਰ ਦਾ ਹੈ, ਉਹਨੇ ਵੀ ਕਹਿਣਾ ਮੇਰਾ, ਕੀ ਕਹਿਣਾ ਉਹਨੇ? ਉਹਨੇ ਇਹ ਥੋੜੀ ਕਹਿਣਾ ਪੰਜ ਹਜ਼ਾਰ ਵਾਲਾ ਮੋਬਾਈਲ ਕਿੱਥੇ ਹੈ ਜਾਂ ਦਸ ਹਜ਼ਾਰ ਵਾਲਾ ਮੋਬਾਈਲ। ਗੱਲ ਤਾਂ ਮੋਬਾਈਲ ਤੇ ਆਣੀ ਹੈ। ਇਹ ਦੱਸਣਾ ਚਾਹੁੰਦੇ ਹਾਂ ਕਿ ਇਸੇ ਤਰ੍ਹਾਂ ਜਿਸ ਤਰ੍ਹਾਂ ਇੱਕ ਮੋਬਾਈਲ ਦਸ ਹਜ਼ਾਰ ਦਾ ਹੈ, ਇੱਕ ਮੋਬਾਈਲ ਡੇਢ ਲੱਖ ਦਾ ਹੈ। ਹੁਣ ਫਰਕ ਕਾਹਦਾ ਹੈ? ਉਹਦੇ ਅੰਦਰਲੇ ਗੁਣ, ਫੀਚਰਸ। ਜਿੰਨੇ ਫੀਚਰਸ ਅੱਛੇ, ਜਿੰਨੀ ਕੁਆਲਿਟੀ ਸਾਫ਼। ਹੁਣ ਦੇਖੋ, ਮਹਿੰਗੇ ਮੋਬਾਈਲ ਦਾ ਕੈਮਰਾ ਸਾਫ਼ ਹੁੰਦਾ ਹੈ, ਸਮਝਦੇ ਹੋ ਕਿ ਨਹੀਂ? ਸਾਫ਼ ਦਾ ਮਤਲਬ ਉਹ ਦੂਰਲੀ ਪਿਕਚਰ ਵੀ ਕਲੀਅਰ ਲੈਂਦਾ ਹੈ। ਇਹਦਾ ਮਤਲਬ ਜਿੰਨੀ ਤੁਹਾਡੀ ਨੀਅਤ ਸਾਫ਼ ਹੁੰਦੀ ਜਾਏਗੀ, ਤੁਹਾਡੀ ਵੈਲਿਊ ਅਪ ਹੁੰਦੀ ਚਲੀ ਜਾਏਗੀ। ਨੀਅਤ ਸਾਫ਼ ਰੱਖੀਏ, ਮਨ ਨੂੰ ਸਾਫ਼ ਰੱਖੀਏ। ਮਨ ਸਾਫ਼ ਹੈ ਤਾਂ ਸਾਡੀ ਕੀਮਤ। ਬੰਦਾ ਕਹਿੰਦਾ ਕੁਆਲਿਟੀ ਘਟੀਆ ਇਹਦੀ, ਕੈਮਰੇ ਦੀ ਕੁਆਲਿਟੀ ਘਟੀਆ ਹੈ, ਧੁੰਦਲਾ ਧੁੰਦਲੀ, ਫੋਟੋ ਸਾਫ਼ ਨਹੀਂ ਦਿੰਦਾ, ਕਲਰ ਸਾਫ਼ ਨਹੀਂ ਹੈ। ਤਾਂ ਜੇ ਮਨ ਹੀ ਸਾਡਾ ਸਾਫ਼ ਨਹੀਂ ਹੈ ਤਾਂ ਸਾਡੀ ਵੈਲਿਊ ਵੀ, ਕਹਿ ਦਿਓ। ਉਹ ਕਿੰਨਾ ਕੁਦਰਤ ਦੀ ਹਰ ਚੀਜ਼ ਸਾਨੂੰ ਸਿਖਾਉਂਦੀ ਹੈ, ਹਰ ਚੀਜ਼ ਸਾਨੂੰ ਸਿਖਾਉਂਦੀ ਹੈ, ਪਰ ਅਸੀਂ ਸਿੱਖਣ ਨੂੰ ਤਿਆਰ ਹੀ ਨਹੀਂ ਹੈ। ਇੱਥੋਂ ਹੀ ਸਿੱਖ ਲਿਆ ਕਰੋ। ਮੋਬਾਈਲ ਤਾਂ ਦੇਖੋ, ਆਹ ਹੁਣ ਵੀ ਕਿ ਸਤਸੰਗ 'ਚ ਬੈਠੇ ਮੋਬਾਈਲਾਂ ਤੇ ਲੱਗੇ ਹੋਏ ਆ। ਯਾਨੀ ਹੁਣ ਮਤਲਬ ਦੱਸਣਾ ਕੀ ਚਾਹੁੰਦੇ ਹਾਂ ਕਿ ਹਰ ਵੇਲੇ ਬੰਦੇ ਦੇ ਹੱਥ 'ਚ ਮੋਬਾਈਲ ਹੁੰਦਾ ਕਿ ਨਹੀਂ? ਇਹ ਤੋਂ ਹੀ ਸਿੱਖ ਲਓ ਕੁਛ ਕਿ ਜਿੱਦਾਂ ਜਿੱਦਾਂ ਦੇ ਫੀਚਰ ਅਪ ਹੁੰਦੇ ਆ, ਇਹਦੀ ਕੀਮਤ, ਵੈਲਿਊ ਅਪ ਹੁੰਦੀ ਹੈ। ਇਸੇ ਤਰ੍ਹਾਂ ਮੈਂ ਆਪਣੀ ਵੈਲਿਊ ਵਧਾਣੀ ਤਾਂ ਮੈਨੂੰ ਵੀ ਆਪਣੇ ਅੰਦਰ ਆਪਣੇ ਫੀਚਰ ਅਪ, ਸਮਝਦੇ ਹੋ, ਆਪਣੀ ਕੁਆਲਿਟੀ ਨੂੰ ਬਿਹਤਰ ਕਰਨਾ, ਕਿਉਂਕਿ ਜਿਹੜੀ ਚੀਜ਼ ਦੀ ਕੁਆਲਿਟੀ ਜਿੰਨੀ ਜ਼ਿਆਦਾ ਬਿਹਤਰ ਹੁੰਦੀ ਹੈ, ਉਹਦੀ ਕੀਮਤ ਵੀ ਉਨੀ ਹੁੰਦੀ ਹੈ। ਹੁਣ ਤੁਹਾਡੀ ਕੁਆਲਿਟੀ, ਤੁਹਾਡੀ ਬੋਲਬਾਣੀ ਦੀ ਕੁਆਲਿਟੀ ਕੀ ਹੈ? ਇਹ ਕੁਆਲਿਟੀ ਹੁੰਦੀ ਹਰ ਇੱਕ ਦੀ। ਕਿਸੇ ਦੀ ਬੋਲਬਾਣੀ ਬੜੀ ਅੱਛ- ਜ਼ਰਾ ਸਮਝ ਲੈਣਾ, ਜਿੱਦਾਂ ਬੰਦਾ ਕਹਿੰਦਾ ਦੇਸੀ ਘਿਓ, ਪਿਓਰ ਘਿਓ, ਉਹਦੀ ਕੁਆਲਿਟੀ ਕੁਛ ਹੋਰ ਹੁੰਦੀ ਹੈ, ਤਾਂ ਬਨੌਟੀ ਘਿਓ ਜਾਂ ਬਨਾਵਟੀ ਜਿਹਦੇ ਚ ਮਿਲਾਵਟ ਹੁੰਦੀ ਹੈ ਉਹਦੀ। ਹੁਣ ਜ਼ਰਾ ਸੋਚ ਕੇ ਦੇਖੀਏ, ਹਰ ਚੀਜ਼ ਜਿੰਨੀ ਪਿਓਰ ਹੁੰਦੀ ਹੈ, ਕਹਿ ਦਿਓ। ਹੁਣ ਤੁਸੀਂ ਸਤਸੰਗ ਕਰਨ ਆਏ ਹੋ, ਨਾਲ ਨਾਲ ਜਵਾਬ ਦੇ ਦਿਆ ਕਰੋ, ਕਿਉਂਕਿ ਇਹਨਾਂ ਤਾਰ ਵੀ ਜੁੜੀ ਰਹਿੰਦੀ ਹੈ ਕਿ ਜਿੰਨੀ ਚੀਜ਼ ਪਿਓਰ ਹੋਵੇ ਉਨਾ ਹੀ ਉਹਦੀ ਕੀਮਤ। ਤਾਂ ਹੁਣ ਤੁਸੀਂ ਆਪਣੀ ਕੀਮਤ ਵਧਾਉਣੀ ਚਾਹੁੰਦੇ ਹੋ ਤਾਂ ਫਿਰ ਆਪਣੀ ਕੁਆਲਿਟੀ ਨੂੰ, ਆਪਣੀ ਬੋਲਬਾਣੀ ਨੂੰ ਪਿਓਰ ਕਰੀਏ ਕਿ ਮੈਂ ਗਲਤ ਨਹੀਂ ਬੋਲਣਾ, ਬੁਰਾ ਨਹੀਂ ਬੋਲਣਾ, ਸਮਝਦੇ ਹੋ ਕਿ ਨਹੀਂ? ਮੈਂ ਬੁਰਾ ਨਹੀਂ ਦੇਖਣਾ, ਆਪਣੇ ਮਨ ਨੂੰ ਸਾਫ਼ ਰੱਖਣਾ, ਆਪਣੀ ਨੀਅਤ ਨੂੰ ਸਾਫ਼ ਰੱਖਣਾ, ਆਪਣੀ ਸੋਚ ਨੂੰ, ਆਪਣੇ ਵਿਚਾਰਾਂ ਨੂੰ। ਔਰ ਜਿੰਨਾ ਸਾਡੇ ਅੰਦਰ ਪ੍ਰੇਮ ਦਾ ਲੈਵਲ ਵੱਧਦਾ ਹੈ, ਵਿਸ਼ਵਾਸ ਦਾ ਲੈਵਲ ਵੱਧਦਾ ਹੈ, ਉਨਾ ਹੀ ਸਾਡੇ ਜੀਵਨ ਖੁਸ਼ੀ ਦਾ ਲੈਵਲ ਵੀ ਵੱਧਦਾ ਹੈ। ਇਹ ਤਾਂ ਹੁਣ ਸਾਡੇ ਹੱਥ 'ਚ ਹੈ ਕਿ ਅਸੀਂ ਕਿਹੜੇ ਲੈਵਲ ਨੂੰ ਅਪ ਕਰਨਾ ਹੈ, ਸਮਝਦੇ ਹੋ ਕਿ ਨਹੀਂ? ਹੁਣ ਜਿਸ ਤਰ੍ਹਾਂ ਦੱਸਿਆ, ਭੋਲੂ ਫਕੀਰਾਂ ਦੇ ਕੋਲ ਗਿਆ, ਫਕੀਰਾਂ ਦੇ ਕੋਲ ਬੈਠਣ ਨਾਲ, ਉਹਨਾਂ ਦੇ ਬਚਨ ਸੁਣਨ ਨਾਲ, ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਨਾਲ, ਸਰੀਰ ਤਾਂ ਉਹੀ ਸੀ, ਨਾਮ ਤਾਂ ਉਹੀ ਸੀ, ਪਰ ਅੰਦਰਲੇ ਸਾਰੇ ਗੁਣ ਹੀ ਬਦਲ ਗਏ। ਅੰਦਰਲੇ ਗੁਣ ਬਦਲ ਗਏ, ਅੰਦਰੋਂ ਗਿਆਨਵਾਨ ਹੋ ਗਿਆ, ਸਮਝਦਾਰ ਹੋ ਗਿਆ। ਹੁਣ ਜਿਨ੍ਹਾਂ ਨੇ ਕਦੀ ਉਹਨੂੰ ਪਹਿਲਾਂ ਦੇਖਿਆ ਸੀ ਨਾ, ਅਗਰ ਅੱਜ ਉਹ ਦੇਖਦੇ ਤਾਂ ਕਦੀ ਸਮਝਣਾ ਹੀ ਨਹੀਂ ਸੀ, ਭਾਈ ਇਹ ਉਹੀ ਹੈ, ਨਾ ਸਮਝ ਮੂਰਖ ਅੱਜ ਇੰਨਾ ਗਿਆਨਵਾਨ ਹੋ ਗਿਆ ਕਿ ਬੜੇ ਬੜੇ ਲੋਕਾਂ ਨੂੰ ਗਿਆਨ ਦੇ ਰਿਹਾ ਹੈ, ਬੜੇ ਬੜੇ ਸਵਾਲਾਂ ਦੇ ਜਵਾਬ ਦੇ ਰਿਹਾ। ਔਰ ਇਹ ਸਭ ਕੁਝ ਕਿੱਥੋਂ ਮਿਲਿਆ? ਫਕੀਰਾਂ ਦੀ।
ਇੱਥੋਂ ਦੱਸਣਾ ਕੀ ਚਾਹੁੰਦੇ ਆ ਕਿ ਇੱਕ ਇਨਸਾਨ ਗਲਤੀ ਉਹ ਕਰਦਾ ਜਿਹੜੀ ਭੋਲੂ ਨੇ ਪਹਿਲਾਂ ਕੀਤੀ। ਉਹ ਸੁੱਖ ਲੱਭਦਾ ਹੈ, ਖੁਸ਼ੀ ਲੱਭਦਾ, ਪਰ ਸਿੱਧਾ ਜਾ ਕੇ ਲੱਭਣਾ ਸ਼ੁਰੂ ਕਰਦਾ, ਮੈਨੂੰ ਸੁੱਖ ਮਿਲੇ, ਖੁਸ਼ੀ ਮਿਲੇ, ਗਿਆਨ ਮਿਲੇ। ਭੋਲੂ ਵੀ ਜਿਹਦਾ ਪਹਿਲਾਂ ਸਿੱਧਾ ਹੀ ਗਿਆਨ ਲੱਭਣ ਤੁਰ ਪਿਆ, ਕਿਉਂਕਿ ਉਹਨੇ ਸੋਚਿਆ ਸ਼ਾਇਦ ਗਿਆਨ ਕੋਈ ਐਸੀ ਚੀਜ਼ ਹੋਣੀ ਹੈ ਕਿ ਮੈਨੂੰ ਮਿਲ ਜਾਏਗੀ, ਜਿਹਨੂੰ ਮੈਂ ਪਕੜ ਲਵਾਂਗਾ, ਜਿਹਦੇ ਨਾਲ ਮੈਂ ਮੁਲਾਕਾਤ ਕਰ ਲਵਾਂਗਾ। ਪਰ ਗਿਆਨ ਦੀ ਮੁਲਾਕਾਤ ਇਦਾਂ ਨਹੀਂ ਹੁੰਦੀ। ਗਿਆਨ ਦੀ ਮੁਲਾਕਾਤ ਹਮੇਸ਼ਾ ਫਕੀਰਾਂ, ਗੁਰੂਆਂ, ਰਹਿਬਰਾਂ ਦੇ ਕੋਲ ਬੈਠ ਕੇ ਹੀ। ਤਾਂ ਹੀ ਤਾਂ ਉਹ ਗੁਰਬਾਣੀ ਚ ਵੀ ਆਂਦਾ ਨਾ, ਕੁੰਭੇ ਵੱਜਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਵੱਜਾ ਮਨ ਰਹੇ, ਗੁਰੂ ਬਿਨ ਗਿਆਨ ਨਾ। ਉਹ ਕਹਿੰਦੇ ਗਿਆਨ ਲੈਣਾ ਹੈ ਤਾਂ ਗੁਰੂ ਦੀ ਜ਼ਰੂਰਤ ਹੈ। ਗੁਰੂਆਂ ਰਹਿਬਰਾਂ ਦੇ ਕੋਲ ਬੈਠਾਂਗੇ ਤਾਂ ਫੇਰ ਹੀ ਗਿਆਨ ਹੋਏਗਾ, ਫੇਰ ਹੀ ਸਾਡੇ ਜੀਵਨ ਦੇ ਵਿੱਚ ਅਗਰ ਅਸੀਂ ਸੁੱਖ ਵੀ ਚਾਹੁੰਦੇ ਹਾਂ, ਖੁਸ਼ੀ ਵੀ ਚਾਹੁੰਦੇ, ਤਾਂ ਖੁਸ਼ੀ ਦੀ ਮੁਲਾਕਾਤ ਵੀ ਸਿੱਧੀ ਨਹੀਂ ਹੋਣੀ। ਖੁਸ਼ੀ ਵੀ ਕਿਤੇ ਸਿੱਧੀ ਨਹੀਂ ਮਿਲਣੀ ਸਾਨੂੰ ਕਿ ਕਿਤੇ ਬੈਠੀ ਹੋਈ ਹੈ, ਮਿਲ ਜਾਣੀ ਹੈ, ਜਾਂ ਸੁੱਖ ਵੀ ਕਿਤੇ ਹੈ ਤਾਂ ਇੱਦਾਂ ਜਾ ਕੇ ਅਸੀਂ ਪਕੜ ਲਵਾਂਗੇ। ਅਗਰ ਇੱਦਾਂ ਸੁੱਖ ਮਿਲਦੇ ਹੁੰਦੇ ਫਿਰ ਤਾਂ ਦੁਖੀ ਕੋਈ ਹੋਣਾ ਸੀ ਕਿਸੇ ਨਾਲ ਦੁਖੀ? ਫਿਰ ਤਾਂ ਬੰਦਾ ਸ਼ਾਇਦ ਕੱਪੜੇ ਦੀ ਬਜਾਏ, ਬੰਦਾ ਕਹਿੰਦਾ ਕੱਪੜਾ ਵੀ ਕਾਹਤੇ ਪਾਉਂਦਾ? ਸੁੱਖ ਵਾਸਤੇ, ਸਿੱਧਾ ਸੁੱਖ ਹੀ ਲੈ ਲਓ। ਮਕਾਨ ਵੀ ਕਾਹਦੇ ਵਾਸਤੇ ਬਣਾਉਂਦਾ? ਤਾਂ ਕਿ ਸੁਖੀ ਜੀਵਨ ਜੀ ਸਕਾਂ। ਫਿਰ ਮਕਾਨਾਂ ਨਾਲੋਂ ਸੁੱਖ ਹੀ ਮਿਲਦਾ, ਸਿੱਧਾ ਸੁੱਖ ਹੀ ਅਸੀਂ ਇੰਨੇ ਕਿਲੋ ਲੈ ਲਈਏ ਜਾਂ ਇੰਨਾ ਟਨ ਲੈ ਲਈਏ। ਸਮਝਦੇ ਹੋ ਕਿ ਨਹੀਂ? ਜੇ ਸੁੱਖ ਸਿੱਧਾ ਮਿਲਦਾ ਹੁੰਦਾ ਫਿਰ ਤਾਂ ਬੰਦੇ ਨੇ ਹੋਰ ਚੀਜ਼ਾਂ ਦੀ ਫਿਕਰ, ਫਿਰ ਤਾਂ ਸਿੱਧਾ ਸੁੱਖ ਹੀ ਲੈਣਾ ਸੀ। ਪਰ ਸੁੱਖ ਇੱਕ ਐਸੀ ਚੀਜ਼ ਹੈ ਜਿਹੜੀ ਇਦਾਂ ਡਾਇਰੈਕਟਲੀ ਅਸੀਂ ਹਾਸਲ ਨਹੀਂ ਕਰ ਸਕਦੇ। ਤਾਂ ਹੀ ਤਾਂ ਕਬੀਰ ਸਾਹਿਬ ਨੇ ਵੀ ਕਿਹਾ ਹੈ, ਇਹ ਪ੍ਰੇਮ ਕਹਿ ਲਓ, ਖੁਸ਼ੀ ਕਹਿ ਲਓ, ਸ਼ਾਂਤੀ ਕਹਿ ਲਓ, ਪ੍ਰੇਮ ਨਾ ਬਾੜੀ ਉਪਜੇ, ਪ੍ਰੇਮ ਨਾ ਹਾਟ ਵਿਕਾਏ, ਰਾਜਾ ਪ੍ਰਜਾ ਜਿਹ ਰੁਚੇ ਸ਼ੀਸ਼ ਦੀਏ। ਸਿਰ ਦੇਣਾ ਪੈਂਦਾ। ਔਰ ਸਿਰ ਦਾ ਮਤਲਬ ਕਬੀਰ ਸਾਹਿਬ ਕੀ ਦੱਸ ਰਹੇ ਹੈ ਕਿ ਜਿੰਨਾ ਗਿਆਨ ਦਾ ਭੰਡਾਰ ਹੁੰਦਾ ਨਾ, ਉਹ ਸਿਰ 'ਚ ਹੀ ਹੁੰਦਾ, ਤੇ ਜਿਹੜਾ ਹੰਕਾਰ ਹੁੰਦਾ ਉਹ ਵੀ। ਇਹ ਗੁਰੂ ਨੂੰ ਦੇਣ ਦਾ ਮਤਲਬ ਹੈ ਕਿ ਜਦੋਂ ਸਿਰ ਗੁਰੂ ਨੂੰ ਦੇਗਾ ਤਾਂ ਗੁਰੂ ਪਹਿਲਾਂ ਇਹਦੀ ਸਫਾਈ ਕਰੇਗਾ। ਜਦੋਂ ਸਫਾਈ ਕਰੇਗਾ ਤਾਂ ਫਿਰ ਇਹਦੇ ਅੰਦਰ ਆਪਣਾ ਗਿਆਨ ਪਾਏਗਾ। ਔਰ ਫਿਰ ਇਨਸਾਨ ਨੂੰ ਜਦੋਂ ਅੰਦਰ ਦੀ ਸਫਾਈ ਹੁੰਦੀ ਹੈ, ਮੈਂ ਜਾਂਦੀ, ਹੰਕਾਰ ਜਾਂਦਾ ਹੈ, ਔਰ ਫਿਰ ਗਿਆਨ ਦੇ ਨਾਲ ਭਰਪੂਰ ਹੁੰਦਾ ਹੈ, ਤਾਂ ਫਿਰ ਜਿੱਦਾਂ ਦੱਸਿਆ ਸਿਰ ਤਾਂ ਉਹੀ ਹੁੰਦਾ, ਪਰ ਹੁਣ ਬਦਲਾਵ ਬਹੁਤ ਆ ਜਾਂਦਾ ਇਨਸਾਨ ਦੇ ਜੀਵਨ 'ਚ। ਕਿੱਥੇ ਇੱਕ ਦੇ ਅੰਦਰ ਹੰਕਾਰ ਹੈ, ਕਿੱਥੇ ਇੱਕ ਦੇ ਅੰਦਰ ਗਿਆਨ ਹੈ, ਔਰ ਇਹਦੇ 'ਚ ਜ਼ਮੀਨ ਆਸਮਾਨ ਦਾ। ਜਿੱਥੇ ਨਿਮਰਤਾ ਹੈ, ਹੰਕਾਰ, ਨਫ਼ਰਤ, ਪ੍ਰੇਮ, ਕਿਉਂਕਿ ਨਫ਼ਰਤ ਦੇ ਵਿਚਾਰ ਵੀ ਇੱਥੇ ਹੀ ਹੁੰਦੇ ਆ, ਤਾਂ ਪ੍ਰੇਮ ਦੇ ਵਿਚਾਰ ਵੀ। ਜਿੱਦਾਂ ਸਮਝ ਲਓ ਕਿ ਕੂੜਾ ਕਰਕਟ ਵੀ ਗੰਦਗੀ ਵੀ ਬਰਤਨ ਦੇ ਅੰਦਰ ਹੀ ਹੁੰਦੀ ਹੈ, ਤੇ ਜਦੋਂ ਸਫਾਈ ਹੁੰਦੀ ਹੈ ਨਾ ਔਰ ਫਿਰ ਸਾਫ਼ ਕਰਕੇ ਉਹਨੂੰ ਭਰਿਆ ਜਾਂਦਾ, ਜਿਹੜੀ ਅੱਛੀ ਚੀਜ਼ ਹੈ ਉਹ ਵੀ ਉਹਦੇ ਅੰਦਰ ਹੀ ਪਾਈ ਜਾਂਦੀ। ਪਰ ਅੰਦਰ ਉਹ ਅੱਛੀ ਚੀਜ਼ ਪਾਉਣ ਤੋਂ ਪਹਿਲਾਂ ਬੁਰੀ ਚੀਜ਼ ਦੀ ਸਫਾਈ ਹੋਣੀ। ਇਸ ਲਈ ਕਬੀਰ ਸਾਹਿਬ ਕਹਿੰਦੇ ਸਿਰ ਦੇਣਾ ਪੈਂਦਾ ਹੈ। ਜਦੋਂ ਅਸੀਂ ਸਿਰ ਦਿੰਦੇ ਹਾਂ ਤਾਂ ਗੁਰੂ ਸਾਡੀ ਸਫਾਈ ਕਰਦਾ ਹੈ, ਅੰਦਰਲੇ ਸਾਡੇ ਜੋ ਬੁਰੇ ਵਿਕਾਰ ਹੈ, ਬੁਰੀਆਂ ਸੋਚਾਂ, ਬੁਰੇ ਵਿਚਾਰ ਹੈ, ਉਹਨਾਂ ਨੂੰ ਸਾਫ਼ ਕਰਦਾ ਹੈ, ਤਾਂ ਫਿਰ ਆਪਣੇ ਗਿਆਨ ਦੇ ਨਾਲ ਉਹਨੂੰ ਭਰਪੂਰ ਕਰਦਾ ਹੈ। ਫਿਰ ਸਾਨੂੰ ਉਹ ਚੀਜ਼ ਮਿਲਦੀ ਹੈ ਜਿਸ ਚੀਜ਼ ਵਾਸਤੇ, ਜਿਸ ਮਕਸਦ ਵਾਸਤੇ ਅਸੀਂ ਗੁਰੂਆਂ ਦੇ ਕੋਲ। ਇਸ ਲਈ ਸੁੱਖ ਚਾਹੀਦਾ ਹੈ, ਖੁਸ਼ੀ ਚਾਹੀਦੀ ਹੈ, ਤਾਂ ਉਹ ਸਿੱਧੀ ਨਹੀਂ ਮਿਲਣੀ। ਉਹ ਕਿੱਦਾਂ ਮਿਲਣੀ ਹੈ, ਉਹਦੇ ਬਾਰੇ ਸੰਤ ਦਾਦੂ ਆਪਣੀ ਬਾਣੀ 'ਚ ਦੱਸਦੇ ਹੈ। ਸੰਤ ਦਾਦੂ ਆਪਣੀ ਬਚਨਾਂ 'ਚ ਕੀ ਕਹਿੰਦੇ ਹੈ ਕਿ ਸਤ ਸੰਗਤ ਹਰੀ ਭਜਨ ਕਰ, ਸਤ ਸੰਗਤ ਹਰੀ ਭਜਨ ਕਰ, ਮਨ ਰਾਖੋ ਵਿਸ਼ਵਾਸ। ਹੁਣ ਇੱਥੇ ਤਿੰਨ ਗੱਲਾਂ ਕਹੀਆਂ। ਪਹਿਲੀ ਗੱਲ ਕਹੀ, ਕਹਿੰਦੇ ਸਤ ਸੰਗਤ, ਹਰੀ ਭਜਨ ਕਰ, ਮਨ ਰਾਖੋ। ਤੀਸਰੀ ਗੱਲ ਕਿ ਉਹ ਕਹਿੰਦੇ ਪਹਿਲਾਂ ਤਾਂ ਆਪਣੇ ਜੀਵਨ 'ਚ ਜ਼ਰੂਰੀ ਕਰ ਲੈ ਕਿ ਸਤ ਸੰਗਤ, ਹਰੀ ਭਜਨ ਕਰ, ਸੰਤਾਂ ਦੀ ਸੰਗਤ ਵਿੱਚ ਬੈਠ ਔਰ ਪ੍ਰਭੂ ਦਾ ਸਿਮਰਨ ਕਰ। ਪਰ ਇਹ ਦੋ ਹੀ ਚੀਜ਼ਾਂ ਜਦੋਂ ਕਰਨੀਆਂ ਨਾ, ਤਾਂ ਕਿੱਦਾਂ ਕਰਨੀਆਂ? ਮਨ ਰਾਖੋ ਔਰ ਮਨ 'ਚ ਵਿਸ਼ਵਾਸ ਰੱਖ ਕੇ ਕਰਨਾ। ਇਹਨੂੰ ਇਹਨੂੰ ਇੱਕ ਫਾਰਮੈਲਿਟੀ ਸਮਝ ਕੇ ਨਹੀਂ ਕਰਨਾ, ਕਿਉਂਕਿ ਇੱਕ ਬੰਦਾ ਕਹਿੰਦਾ ਨਾ, ਚਲੋ ਕਰ ਲੈਂਦੇ, ਉਹ ਵੀ ਕਰ ਰਿਹਾ, ਮੈਂ ਵੀ ਕਰ ਲਵਾਂ। ਸਮਝਦੇ ਹੋ ਕਿ ਨਹੀਂ? ਇੱਕ ਬੰਦਾ ਓਪਰਾ ਓਪਰਾ ਕਰਦਾ, ਉੱਪਰੋਂ ਉੱਪਰੋਂ ਕਰਦਾ ਹੈ, ਤੇ ਇੱਕ ਬੰਦਾ ਪੂਰੇ ਵਿਸ਼ਵਾਸ ਨਾਲ ਕਰਦਾ ਹੈ, ਪੂਰੇ ਯਕੀਨ ਨਾਲ ਕਰਦਾ ਹੈ, ਪੂਰੇ ਭਰੋਸੇ ਨਾਲ ਕਰਦਾ ਹੈ। ਸਮਝਦੇ ਹੋ? ਕਾਮਯਾਬ ਕੌਣ ਹੁੰਦਾ ਹੈ? ਇਹ ਗੱਲ ਹਮੇਸ਼ਾ ਯਾਦ ਰੱਖਣਾ। ਇਹ ਦੁਨੀਆ ਦੇ ਉੱਪਰ ਜ਼ਿਆਦਾ ਲੋਕ ਕੰਮ ਤਾਂ ਸਾਰੇ ਹੀ ਕਰਦੇ ਆ, ਪਰ ਜ਼ਿਆਦਾ ਲੋਕ ਕਾਮਯਾਬ ਕਿਉਂ ਨਹੀਂ ਹੁੰਦੇ? ਕੰਮ ਸਾਰੇ ਹੀ ਕਰਦੇ, ਪਰ ਜ਼ਿਆਦਾਤਰ ਕਾਮਯਾਬ ਕਿਉਂ ਨਹੀਂ ਹੁੰਦੇ? ਕਿਉਂਕਿ ਕੰਮ ਸਾਰੇ ਹੀ ਕਰਦੇ ਆ, ਪਰ ਪੂਰੇ ਵਿਸ਼ਵਾਸ ਨਾਲ ਕੰਮ ਕੋਈ ਨਹੀਂ ਕਰਦਾ। ਕੰਮ ਕਰਦੇ ਆ ਫਾਰਮੈਲਿਟੀ ਸਮਝ ਕੇ, ਡਿਊਟੀ ਸਮਝ ਕੇ, ਕਿ ਲੈ ਵੀ ਡਿਊਟੀ ਆ, ਚਲੋ ਕਰੀਏ। ਔਰ ਉਹਨਾਂ ਨੂੰ ਪੁੱਛੋ ਕਾਮਯਾਬ, ਪਤਾ ਨਹੀਂ ਵੀ ਕਾਮਯਾਬ ਹੋਣਾ ਜਾਂ ਨਹੀਂ ਹੋਣਾ। ਇਹਦਾ ਮਤਲਬ ਇਹਨਾਂ ਦੇ ਅੰਦਰ ਹਾਲੇ ਵਿਸ਼ਵਾਸ। ਉਹ ਜਿਹੜਾ ਵੀ ਕੰਮ ਕਰੋ ਨਾ, ਪੂਰੇ ਵਿਸ਼ਵਾਸ ਨਾਲ ਕਰੋ, ਮੈਨੂੰ ਕਾਮਯਾਬੀ ਜ਼ਰੂਰ, ਕਿਉਂਕਿ ਕੰਮ ਮੈਂ ਕਰ ਹੀ ਕਾਮਯਾਬ ਹੋਣ ਵਾਸਤੇ ਰਿਹਾ ਹਾਂ। ਜਿੰਨੇ ਵਿਸ਼ਵਾਸ ਦੀ ਗਹਿਰਾਈ ਹੋ ਗਈ ਹੋਏਗੀ, ਇਹ ਗੱਲ ਯਾਦ ਰੱਖਣਾ, ਜਿੰਨੀ ਸਾਡੇ ਵਿਸ਼ਵਾਸ ਦੀ ਗਹਿਰਾਈ ਹੋਏਗੀ, ਉਨੀ ਸਾਡੀ ਕਾਮਯਾਬੀ ਦੀ ਉਚਾਈ ਹੋਏਗੀ। ਜਿੱਦਾਂ ਪੇੜ ਦੀ ਜੜ ਜਿੰਨੀ ਗਹਿਰੀ, ਉਨਾ ਹੀ ਪੇੜ। ਤਾਂ ਜਿਸ ਪੇੜ ਦੀ ਜੜ ਹੀ ਓਪਰੀ ਹੋਵੇ, ਓਪਰੀ ਦਾ ਮਤਲਬ ਛੋਟੀ ਹੋਵੇ, ਗਮਲੇ ਦਾ ਪੇੜ ਕਿੰਨਾ ਕੁ ਉੱਚਾ ਹੋਏਗਾ? ਤੁਸੀਂ ਇੱਕ ਪਿੱਪਲ ਦੇ ਪੇੜ ਨੂੰ, ਬੋਹੜ ਦੇ ਪੇੜ ਨੂੰ ਗਮਲੇ ਚ ਲਾ ਦਿਓ, ਸਮਝਦੇ ਹੋ? ਤਾਂ ਤੁਸੀਂ ਚਾਹੇ ਦਸ ਸਾਲ ਰੱਖੋ, ਵੀਹ ਸਾਲ ਰੱਖੋ, ਇੰਨਾ ਕੁ ਰਹੇਗਾ ਉਹ। ਕਿਉਂ? ਨਹੀਂ ਤਾਂ ਬੋਹੜ ਦੇ ਪੇੜ ਨੂੰ, ਪਿੱਪਲ ਦੇ ਪੇੜ ਨੂੰ ਜ਼ਮੀਨ ਚ ਲਾ ਦਿਓ ਤਾਂ ਦੇਖੋ ਕਿੱਥੇ ਤੱਕ ਜਾਂਦਾ ਹੈ, ਕੁਝ ਸਾਲਾਂ 'ਚ ਕਿੰਨਾ ਬੜਾ ਹੋ ਜਾਂਦਾ ਹੈ। ਪਰ ਗਮਲੇ ਚ ਲਾ ਦਿਓ। ਹੁਣ ਇਹ ਅਜਮਾ ਕੇ ਦੇਖ ਲੈਣਾ ਕਿ ਦੋ ਪਿੱਪਲ ਦੇ ਪੇੜ ਲੈ ਲਓ, ਇੱਕ ਨੂੰ ਜ਼ਮੀਨ ਚ ਲਾ ਦਿਓ, ਇੱਕ ਨੂੰ ਗਮਲੇ ਚ ਲਾ ਦਿਓ, ਸੇਮ ਟਾਈਮ, ਸੇਮ ਟਾਈਮ ਯਾਨੀ ਸੇਮ ਦਿਨ, ਇੱਕੋ ਹੀ ਦਿਨ ਹੋਵੇ। ਪਿੱਪਲ ਵਾਲੇ ਨੂੰ, ਜਿਹੜਾ ਪਿੱਪਲ ਗਮਲੇ 'ਚ ਲੱਗਾ ਉਹਨੂੰ ਵੀ ਪਾਣੀ ਦਿਓ, ਜਿਹੜਾ ਜ਼ਮੀਨ 'ਚ ਲੱਗਾ ਪਾਣੀ ਉਹਨੂੰ ਵੀ ਦਿਓ। ਫਿਰ ਇੰਤਜ਼ਾਰ ਕਰੋ ਦੋ ਸਾਲ, ਚਾਰ ਸਾਲ, ਪੰਜ ਸਾਲ, ਦਸ ਸਾਲ। ਦਸ ਸਾਲ 'ਚ ਤੁਸੀਂ ਆਪ ਹੀ ਦੇਖ ਲਓਗੇ ਜ਼ਮੀਨ ਵਾਲੇ ਪੇੜ ਦਾ ਆਕਾਰ ਕੀ ਹੋਏਗਾ ਤਾਂ ਗਮਲੇ ਵਾਲੇ ਪੇੜ ਦਾ ਆਕਾਰ। ਗਮਲੇ ਵਾਲਾ ਪੇੜ ਛੋਟਾ ਹੀ ਰਹਿ ਜਾਏਗਾ, ਹੈ ਉਹ ਵੀ ਦਸ ਸਾਲ ਦਾ ਔਰ ਹੈ ਜ਼ਮੀਨ ਵਾਲਾ ਵੀ, ਪਰ ਜ਼ਮੀਨ ਵਾਲੇ ਦਾ ਆਕਾਰ ਕੁਝ ਹੋਰ ਹੋਏਗਾ, ਗਮਲੇ ਵਾਲੇ ਦਾ ਆਕਾਰ ਕੁਝ ਹੋਰ। ਫਰਕ ਕੀ ਹੈ? ਕਾਰਨ ਕੀ ਹੈ? ਕਿਉਂਕਿ ਜ਼ਮੀਨ ਵਾਲੇ ਪੇੜ ਕੋਲ ਮੌਕਾ ਹੈ ਆਪਣੀ ਜੜ ਨੂੰ ਗਹਿਰਾਈ ਤੱਕ ਲੈ ਕੇ ਜਾਣ ਦਾ, ਔਰ ਜਿੰਨੀ ਉਹਦੀ ਜੜ ਗਹਿਰੀ ਜਾਏਗੀ, ਉਨਾ ਹੀ ਉੱਪਰੋਂ ਫੈਲੇਗਾ। ਤਾਂ ਗਮਲੇ ਵਾਲੇ ਕੋਲ ਅਵਸਰ ਹੀ ਹੈ ਨਹੀਂ ਜੜ ਨੂੰ ਅੱਗੇ ਲਿਜਾਣ ਦਾ, ਕਿਉਂਕਿ ਉਹਦੀ ਗਮਲੇ ਦੀ ਜਿਹੜੀ ਮਿੱਟੀ ਹੈ ਨਾ, ਜੋ ਗਮਲਾ ਮਿੱਟੀ ਦਾ ਹੁੰਦਾ ਹੈ, ਉਹਨੂੰ ਉਹਦੀ ਜੜ ਨੂੰ ਅੱਗੇ ਵਧਣ ਨਹੀਂ ਦਿੰਦੇ, ਉਹਨੂੰ ਰੋਕ ਕੇ ਰੱਖਦੀ ਹੈ। ਤਾਂ ਜੇ ਜੜ ਹੀ ਗਹਿਰੀ ਨਹੀਂ ਜਾਏਗੀ ਤਾਂ ਪੇੜ ਵੀ ਬੜਾ ਕਦੀ।
ਇਸ ਲਈ ਅਗਰ ਕੋਈ ਅੱਜ ਜੀਵਨ 'ਚ ਉਚਾਈਆਂ ਤੇ ਨਹੀਂ ਪਹੁੰਚ ਰਿਹਾ ਨਾ, ਇਹ ਕਸੂਰ ਰੱਬ ਕਿਸਮਤ ਦਾ ਨਹੀਂ ਹੈ। ਬੰਦਾ ਕਿਸਮਤ, ਮੇਰੀ ਕਿਸਮਤ ਹੀ ਇਦਾਂ ਦੀ ਸੀ, ਮੈਨੂੰ ਕਾਮਯਾਬੀ ਨਹੀਂ ਮਿਲੀ। ਜਾਂ ਬੰਦਾ ਕਈ ਵਾਰ ਦੋਸ਼ ਦੇਣ ਲੱਗ ਪੈਂਦਾ, ਕਿਸੇ ਨੇ ਕੁਛ ਕਰ ਦਿੱਤਾ, ਮੇਰਾ ਕੰਮ ਬੰਨ ਦਿੱਤਾ, ਕਿਸੇ ਨੇ ਮੇਰੇ ਤੇ ਮੇਰੀ ਮਿੱਟੀ ਚੱਕ ਲਈ ਪੈਰਾਂ ਦੀ, ਕਿਸੇ ਨੇ ਮੇਰਾ ਕੰਮ ਬੰਨ ਦਿੱਤਾ, ਕਿਸੇ ਨੇ ਮੈਨੂੰ ਤਰੱਕੀ ਨਹੀਂ। ਇਹ ਸਾਰੀਆਂ ਇਨਸਾਨ ਦੀਆਂ ਸੋਚਾਂ ਹੀ ਹੈ। ਇਹ ਗੱਲ ਯਾਦ ਰੱਖੋ। ਦਰਅਸਲ ਜੇ ਸਾਨੂੰ ਕਾਮਯਾਬ ਨਹੀਂ ਅਸੀਂ ਹੋ ਰਹੇ ਤਾਂ ਕਸੂਰ ਕਿਸੇ ਦਾ ਨਹੀਂ, ਕਸੂਰ ਸਾਡਾ ਆਪਣਾ ਹੈ, ਕਿਉਂਕਿ ਅਸੀਂ ਕੋਈ ਕਰਮ ਵਿਸ਼ਵਾਸ ਨਾਲ ਕਰਦੇ ਹੀ ਨਹੀਂ ਹੈ, ਯਕੀਨ ਨਾਲ ਕਰਦੇ ਹੀ ਨਹੀਂ ਹੈ। ਕਰਮ ਵੀ ਕਰਦੇ ਹਾਂ ਅਸੀਂ ਤਾਂ ਜਾਂ ਤਾਂ ਫਾਰਮੈਲਿਟੀ ਵਾਸਤੇ ਜਾਂ ਫਿਰ ਸ਼ੰਕਾ ਜੀ ਲੈ ਕੇ, ਪਤਾ ਨਹੀਂ ਠੀਕ ਵੀ ਹੈ ਕਿ ਨਹੀਂ, ਪਤਾ ਨਹੀਂ ਹੋਣਾ ਵੀ ਹੈ ਜਾਂ ਨਹੀਂ। ਪੁੱਛ ਕੇ ਦੇਖੋ ਆਪਣੇ ਆਪ ਨੂੰ, ਜਿਹੜਾ ਕੰਮ ਕਰ ਰਹੇ ਹੋ ਤੁਹਾਨੂੰ ਯਕੀਨ ਹੈ ਕਿ ਸਫਲ ਹੋਵੋਗੇ ਤੁਸੀਂ? ਤੁਹਾਨੂੰ ਆਪ ਹੀ ਯਕੀਨ ਹੈ ਨਹੀਂ ਤਾਂ ਸਫਲਤਾ ਕੀ ਮਿਲਣੀ ਹੈ? ਸੋਚ ਕੇ ਦੇਖੋ ਜ਼ਰਾ। ਨਹੀਂ ਤਾਂ ਕੰਮ ਕੋਈ ਵੀ ਨਹੀਂ ਤਾਂ ਇੱਥੇ ਤਾਂ ਕਹਿੰਦੇ ਜੁੱਤੀਆਂ ਗੰਢਣ ਦਾ ਵੀ ਕੋਈ ਕੰਮ ਕਰਦਾ ਹੋਵੇ ਨਾ, ਉਹ 'ਚ ਵੀ ਬੰਦਾ ਕਾਮਯਾਬ ਹੋ ਸਕਦਾ ਹੈ। ਇਹ ਤਾਂ ਬਾਟਾ ਨੂੰ ਪੁੱਛੋ ਜਾ ਕੇ, ਜਿਹਨੇ ਕੰਮ ਕਿੱਥੋਂ ਸ਼ੁਰੂ ਕੀਤਾ ਸੀ, ਅੱਜ ਕਿੱਥੇ ਕੰਪਨੀ ਪਹੁੰਚੀ ਹੋਈ ਹੈ। ਜਿਹਨੇ ਮਿਹਨਤ ਕਰਨੀ ਹੋਵੇ ਨਾ, ਉਹ ਜੁੱਤੀਆਂ ਗੰਢ ਕੇ ਵੀ, ਜੁੱਤੀਆਂ ਨੂੰ ਚਮਕਾ ਕੇ ਵੀ ਬੜੀਆਂ ਫੈਕਟਰੀਆਂ ਖੜੀਆਂ। ਸਮਝਦੇ ਹੋ ਕਿ ਨਹੀਂ? ਇਸ ਕਰਕੇ ਜਿਹਨਾਂ ਨਹੀਂ ਕਰਨਾ, ਉਹਨੂੰ ਤੁਸੀਂ ਕਰੋੜਾਂ ਦੀ ਫੈਕਟਰੀ ਦਾ ਮਾਲਕ ਵੀ ਬਣਾ ਦਿਓ, ਕੁਰਸੀ ਤੇ ਵੀ ਬਿਠਾ ਦਿਓ, ਤਾਂ ਵੀ ਉਹਨੇ ਕਾਮਯਾਬ ਨਹੀਂ ਹੋਣਾ ਜੇ ਉਹਦੇ ਆਪਣੇ ਆਪ ਤੇ ਵਿਸ਼ਵਾਸ ਹੈ ਨਹੀਂ। ਇਸ ਲਈ ਸੰਤ ਦਾਦੂ ਨੇ ਬੜੀ ਪਿਆਰੀ ਗੱਲ ਕਹੀ ਹੈ। ਸੰਤ ਦਾਦੂ ਕਹਿੰਦੇ ਹੈ, ਸਤ ਸੰਗਤ ਹਰੀ ਭਜਨ ਕਰ, ਮਨ ਰਾਖੋ ਵਿਸ਼ਵਾਸ, ਦਾਦੂ ਸਮਰਥ ਸਾਈਆਂ ਉਸਕੀ ਪੂਰੇ ਆਸ। ਇਹ ਨਾਲ ਗੱਲ ਬੜੀ ਪਿਆਰੀ ਕਹੀ ਹੈ। ਜਿੱਦਾਂ ਕਿਸੇ ਨੇ, ਜਿੱਦਾਂ ਦੱਸਿਆ ਸੀ ਨਾ, ਸੰਤ ਦਾਦੂ ਕੋ ਕਿਸੇ ਨੇ ਸਵਾਲ ਕੀਤਾ ਸੀ ਕਿ ਪ੍ਰਭੂ ਦੀ ਕਿਰਪਾ ਨੂੰ ਪਾਉਣ ਦਾ ਰਸਤਾ ਕੀ ਹੈ, ਪ੍ਰਭੂ ਦੀ ਕਿਰਪਾ ਕਿਹਨੂੰ ਮਿਲਦੀ ਹੈ? ਤਾਂ ਉਹਨੂੰ ਫਿਰ ਜਵਾਬ ਦਿੱਤਾ ਸੀ ਸੰਤ ਦਾਦੂ ਨੇ ਕਿ ਸਤ ਸੰਗਤ ਹਰੀ ਭਜਨ ਕਰ, ਮਨ ਰਾਖੋ। ਜੇ ਪ੍ਰਭੂ ਦੀ ਕਿਰਪਾ ਚਾਹੀਦੀ ਹੈ, ਠੀਕ ਹੈ, ਉਹ ਪਰਮਾਤਮਾ, ਉਹ ਪ੍ਰਭੂ ਸਮਰੱਥ ਹੈ, ਉਹ ਸਭ ਦੀਆਂ ਆਸਾਂ ਮੁਰਾਦਾਂ ਨੂੰ ਪੂਰੀਆਂ ਕਰ ਸਕਦਾ ਹੈ, ਪਰ ਹੁੰਦੀ ਉਹਦੀ ਪੂਰੀ ਹੈ ਜਿਹੜਾ ਸਤਸੰਗ ਵਿੱਚ ਜਾ ਕੇ ਉਹਦਾ ਸਿਮਰਨ ਕਰਦਾ ਹੈ ਔਰ ਪੂਰਾ ਵਿਸ਼ਵਾਸ ਰੱਖਦਾ ਆਪਣੇ ਰੱਬ ਤੇ, ਆਪਣੇ ਮਾਲਿਕ ਤੇ। ਫਿਰ ਜਿਹੜਾ ਪੂਰੇ ਵਿਸ਼ਵਾਸ ਨਾਲ ਉਹਦੇ ਨਾਲ ਜੁੜ ਜਾਂਦਾ ਹੈ, ਫਿਰ ਉਹ ਸਾਈਂ ਸਮਰੱਥ ਹੈ। ਸਮਰੱਥ ਦਾ ਮਤਲਬ ਹੁੰਦਾ ਹੈ ਜਿਹੜਾ ਸਭ ਕੁਝ ਕਰ ਸਕਦਾ ਹੈ। ਕਹਿੰਦੇ ਨਾ ਸਮਰੱਥ ਹੈ, ਇਹਦੇ ਹੱਥ ਹਰ ਸ਼ਕਤੀ ਹੈ। ਇਸ ਲਈ ਸੰਤ ਦਾਦੂ ਨੇ ਕਿਹਾ ਹੈ ਕਿ ਸਤ ਸੰਗਤ ਹਰੀ ਭਜਨ ਕਰ, ਮਨ ਰਾਖੋ ਵਿਸ਼ਵਾਸ, ਦਾਦੂ ਸਮਰੱਥ ਸਾਈਆਂ ਉਸਕੀ ਪੂਰੇ ਆਸ। ਉਹਨਾਂ ਨੇ ਉਸਕੀ ਕਿਹਾ, ਸਭ ਦੀ ਨਹੀਂ ਕਿਹਾ, ਕਿਉਂਕਿ ਸਾਰਿਆਂ ਦੀ ਆਸ ਨਹੀਂ ਪੂਰੀ ਹੁੰਦੀ, ਆਸ ਉਹਦੀ ਹੀ ਪੂਰੀ ਹੋਣੀ ਹੈ। ਜਿੱਦਾਂ ਬੰਦਾ, ਅਸੀਂ ਇੱਥੇ ਗੱਲ ਕਹਿਣਾ ਚਾਹਾਂਗੇ ਕਿ ਸੌ ਬੰਦਾ ਹੈ, ਪੰਜਾਹ ਜਾ ਕੇ ਦਿਹਾੜੀ ਕਰ ਰਹੇ ਹੈ, ਮਿਹਨਤ ਕਰ ਰਹੇ ਹੈ, ਤਾਂ ਪੰਜਾਹ ਬੈਠੇ ਹੈ। ਤਾਂ ਹੁਣ ਜਦੋਂ ਦਿਹਾੜੀ ਮਿਲਣੀ ਹੈ ਤਾਂ ਮਾਲਿਕ ਨੇ ਮਿਹਨਤ ਕਿਹਨੂੰ ਦੇਣੀ ਹੈ, ਫਲ ਕਿਹਨੂੰ ਦੇਣਾ ਹੈ? ਜਿਹੜੇ ਬੈਠੇ ਸੀ ਵਿਹਲੇ, ਜਿਹੜੇ ਕੰਮ ਕਰ ਰਹੇ ਸੀ?
ਫਿਰ ਸਾਫ਼ ਪਤਾ ਲੱਗਦਾ ਹੈ ਨਾ ਕਿ ਜਿਸ ਤਰ੍ਹਾਂ ਇੱਕ ਖੇਤ ਦੇ ਮਾਲਿਕ ਨੂੰ ਪਤਾ ਹੈ ਪੰਜਾਹ ਮਜ਼ਦੂਰ ਕੰਮ ਕਰ ਰਹੇ ਆ, ਤਾਂ ਮੈਂ ਦਿਹਾੜੀ ਵੀ ਇਹਨਾਂ ਨੂੰ ਦੇਣੀ, ਜਿਹੜੇ ਪੰਜਾਹ ਬਾਹਰ ਵਿਹਲੇ ਬੈਠੇ ਆ, ਤਾਸ਼ਾਂ ਖੇਡ ਰਹੇ ਆ, ਬੁਰਾ ਕਰ ਰਹੇ ਆ, ਕੁਛ ਮੇਰਾ ਕੰਮ ਹੀ ਨਹੀਂ ਕਰ ਰਹੇ, ਉਹਨਾਂ ਨੂੰ ਦੇਣ ਦਾ ਫਰਜ਼ ਮੇਰਾ ਕੋਈ ਬਣਦਾ ਕੁਛ? ਜਿੱਦਾਂ ਅਸੀਂ ਇੱਕ ਸ਼ੇਰ ਕਹੀਦਾ ਨਾ ਕਿ ਬਿਨਾ ਮਿਹਨਤ ਕੇ ਦਾਮ ਕੈਸੇ ਪਾਓਗੇ, ਬਿਨਾ ਮਿਹਨਤ ਕੇ ਦਾਮ ਕੈਸੇ ਪਾਓਗੇ, ਬਿਨਾ ਕੋਸ਼ਿਸ਼ੋਂ ਕੇ ਊਂਚਾ ਮੁਕਾਮ ਕੈਸੇ ਪਾਓਗੇ। ਕਿ ਜੇ ਉੱਚਾ ਮੁਕਾਮ ਚਾਹੀਦਾ ਤਾਂ ਕੋਸ਼ਿਸ਼ ਕਰਨੀ, ਜੇ ਦਾਮ ਚਾਹੀਦਾ ਨਾ, ਕੀਮਤ ਚਾਹੀਦੀ, ਤਾਂ ਮਿਹਨਤ ਵੀ ਕਰਨੀ ਪੈਣੀ ਹੈ। ਤਾਂ ਜੇ ਅਸੀਂ ਮਿਹਨਤ ਕਰਨੀ ਕਰਾਂਗੇ, ਕੋਸ਼ਿਸ਼ ਹੀ ਨਹੀਂ ਕਰਾਂਗੇ, ਤਾਂ ਨਾ ਫਿਰ ਸਾਨੂੰ ਦਾਮ ਮਿਲੇਗਾ, ਤਾਂ ਨਾ ਹੀ ਉੱਚਾ ਮੁਕਾਮ ਮਿਲੇਗਾ। ਮੁਕਾਮ ਉੱਚਾ ਚਾਹੀਦਾ ਤਾਂ ਕੋਸ਼ਿਸ਼ ਜਾਰੀ ਰੱਖੋ, ਕਿਉਂਕਿ।